ਬਠਿੰਡਾ ਜ਼ਿਲ੍ਹੇ ਦੇ ਪਿੰਡ ਨਰੂਆਣਾ ਦੇ ਵਾਸੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਮ ਲੋਕਾਂ ਲਈ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ। ਵਿਕਸਿਤ ਭਾਰਤ ਸੰਕਲਪ ਯਾਤਰਾ ਦੌਰਾਨ ਪਿੰਡ ਦੇ ਸ਼ਹੀਦ ਕਰਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਇਕੱਠੇ ਹੋਏ ਪਿੰਡ ਵਾਸੀਆਂ ਨੇ ਪ੍ਰਚਾਰ ਵੈਨ ਰਾਹੀਂ ਕੇਂਦਰ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਦੌਰਾਨ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਕਈ ਤਰ੍ਹਾਂ ਦੇ ਟੈਸਟ ਕੀਤੇ ਗਏ ਤੇ ਮੌਕੇ ਤੇ ਆਯੁਸ਼ਮਾਨ ਭਾਰਤ ਯੋਜਨਾ ਤੋਂ ਵਾਂਝੇ ਰਹਿ ਗਏ ਲੋਕਾਂ ਦੇ ਕਾਰਡ ਬਣਾਏ ਗਏ। ਇਸ ਮੌਕੇ ਦੂਰਦਰਸ਼ਨ ਸੰਵਾਦਦਾਤਾ ਨਾਲ ਗੱਲ ਕਰਦਿਆਂ ਪਿੰਡ ਨਰੂਆਣਾ ਨਿਵਾਸੀ ਬਖਸ਼ੀਸ਼ ਸਿੰਘ ਨੇ ਮੋਦੀ ਸਰਕਾਰ ਦੇ ਕੰਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਸ ਦਾ ਆਯੁਸ਼ਮਾਨ ਕਾਰਡ ਮੌਕੇ ਤੇ ਹੀ ਬਣਾ ਕੇ ਦੇ ਦਿੱਤਾ ਗਿਆ ਹੈ ਤੇ ਮੋਦੀ ਸਰਕਾਰ ਪੰਜਾਬ ਵਿੱਚ ਚੰਗਾ ਕੰਮ ਕਰ ਰਹੀ ਹੈ।
ਵੈਨ ਵਾਲਿਆਂ ਨੇ ਆ ਕੇ ਇੱਥੇ, ਮੋਦੀ ਸਰਕਾਰ ਨੇ ਬਹੁਤ ਵਧੀਆ ਕੰਮ ਕਰ ਰਿਹਾ ਹੈ। ਮੇਰਾ ਆਧਾਰ ਕਾ ਆਪਣਾ ਪੰਜ ਲੱਖ ਵਾਲਾ ਕਾਰਡ ਬਣ ਗਿਆ ਮੇਰਾ। ਸਰਕਾਰ ਵੱਲੋਂ ਜੀ ਇਹ ਪੰਜ ਲੱਖ ਵਾਲੇ ਦਾ ਹਰੇਕ ਸਾਲ ਪ੍ਰਾਈਵੇਟ 'ਚ ਵੀ ਹੋ ਜਾਂਦਾ ਇਲਾਜ ਅਤੇ ਸਾਰਿਆਂ 'ਚ ਇਲਾਜ ਹੋ ਜਾਂਦਾ ਜੀ। ਸਰਕਾਰ ਦੇ ਰਹੀ ਹੈ ਪੰਜ ਲੱਖ ਦਾ ਕਾਰਡ ਬਣਾ ਕੇ। ਮੋਦੀ ਦੇ ਕੰਮਕਾਰ ਜੀ ਵਧੀਆ ਚੱਲਦੇ ਨੇ।
ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਰਾਹੀਂ ਮਕਾਨ ਹਾਸਲ ਕਰਨ ਵਾਲੇ ਗੀਰਾ ਸਿੰਘ ਨੇ ਦੱਸਿਆ ਕਿ ਉਸ ਦਾ ਕੱਚਾ ਘਰ ਡਿੱਗਣ ਵਾਲਾ ਸੀ ਤੇ ਉਸ ਦੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਪਰ ਮੋਦੀ ਸਰਕਾਰ ਨੇ ਉਸ ਨੂੰ ਪੱਕਾ ਮਕਾਨ ਬਣਾ ਕੇ ਦਿੱਤਾ, ਜਿਸ ਲਈ ਉਹ ਸਰਕਾਰ ਦਾ ਧੰਨਵਾਦ ਕਰਦਾ ਹੈ। ਪਿੰਡ ਨਰੂਆਣਾ ਦੇ ਇੱਕ ਹੋਰ ਵਸਨੀਕ ਹਰਬੰਸ ਸਿੰਘ ਨੇ ਕਿਹਾ ਕਿ ਮਗਨਰੇਗਾ ਅਧੀਨ ਉਸ ਨੂੰ ਲਗਾਤਾਰ ਕੰਮ ਮਿਲ ਰਿਹਾ ਹੈ, ਜਿਸ ਨਾਲ ਉਸ ਦੇ ਪਰਿਵਾਰ ਦੀ ਰੋਜ਼ੀ ਰੋਟੀ ਚੱਲਦੀ ਹੈ ਤੇ ਇਸ ਕੰਮ ਦੀ ਅਦਾਇਗੀ ਉਸ ਨੂੰ ਫੌਰਨ ਹੋ ਰਹੀ ਹੈ।
ਇਹਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਉਹਦਾ, ਜਿਹੜਾ ਸਾਨੂੰ ਉਹ ਮਿਲਦਾ, ਰੁਜ਼ਗਾਰ ਮਿਲਦਾ ਸਾਨੂੰ, ਆ ਮਨਰੇਗਾ ਦਾ ਕੰਮ ਆਉਂਦਾ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਫਾਇਦਾ ਸਾਨੂੰ, ਬਹੁਤ ਚੁੱਲ੍ਹਾ ਚੌਕਾ ਸਾਡਾ ਵਧੀਆ ਚੱਲਦਾ, ਰੁਜ਼ਗਾਰ ਸਾਡਾ ਬਹੁਤ ਵਧੀਆ ਚੱਲਦਾ ਜੀ। ਹੁਣ ਸਾਨੂੰ ਕੰਮ ਆਉਂਦਾ, ਸਿਆਲ 'ਚ ਤੇ ਹਾਲ ਤਾਂ ਕੋਈ ਕੰਮ ਹੀ ਨਹੀਂ ਹੋਰ ਸਾਨੂੰ ਇਸੇ ਕੰਮ ਦਿੰਦਾ ਮੋਦੀ ਤੋਂ ਬਹੁਤ ਬਹੁਤ ਵਧੀਆ, ਨਾਲ ਨਾਲ ਪੈਸੇ ਆ ਜਾਂਦੇ ਜੀ।